ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਚਾਰ ਪੰਜ ਚੰਬੀਆਂ ਘੋੜੀਆਂ, ਇੱਕ ਨੁਕਰਾ ਵਸੇਰਾ ਤੇ ਇੱਕ ਨੁਕਰੀ ਵਸੇਰੀ ਸੇਲ ਦੇ ਲਈ ਲੈ ਕੇ ਆਇਆਂਗੇ। ਬਾਕੀ ਤੁਸੀਂ ਵਸੇਰਾ ਦੇਖ ਸਕਦੇ ਹੋ ਵੀਡੀਓ ਦੇ ਅੰਦਰ, ਕੰਨ ਕੁੰਨ ਦੇਖੋ ਵਸੇਰੇ ਦੇ, ਕੁੰਡੀ ਵਾਲਾ ਕੰਨ ਹੈ। ਬਾਕੀ ਬਾਡੀ ਬਣਤਰ ਮਜ਼ਬੂਤ ਹੈ ਵਸੇਰੇ ਦਾ। ਉਮਰ ਇਹਦੀ ਹੈਗੀ ਹੈ ਜੀ ਢਾਈ ਮਹੀਨੇ। ਬਾਕੀ ਮਾਂ ਇਹਦੀ ਹੈਗੀ ਹੈ ਜੀ ਨੀਲੀ ਚੰਬੀ, ਉਹ ਮਾਲਕ ਵੀਰਾਂ ਲਵੀ ਆ। ਤੇ ਕੰਨਾਂ ਕੁੰਨਾਂ ਦਾ ਵਛੇਰਾ ਪੂਰਾ ਸ਼ੌਕੀਨ ਆ। ਪਾਰਸ ਘੋੜੇ ਦਾ ਇਹ ਬੱਚਾ ਜੀ, ਚੈਂਪੀਅਨ ਪਾਰਸ ਘੋੜੇ ਦਾ। ਬਾਕੀ ਲਾਸਟ ਤੇ ਆਪਾਂ ਘੋੜੇ ਦੀ ਵੀ ਫੋਟੋ ਵੀਡੀਓ ਲਗਾ ਦਾਂਗੇ। ਬਾਕੀ ਬਾਡੀ ਬਣਤਰ ਵੀ ਮਜ਼ਬੂਤ ਆ, ਸੁੰਬ ਸੰਬ ਬੜਾ ਮਜ਼ਬੂਤ ਆ, ਵਛੇਰਾ ਚੰਗਾ ਤਿਆਰ ਹੋਣ ਵਾਲਾ ਹੈਗਾ। ਜੇ ਕਿਸੇ ਨੂੰ ਆਉਂਦਾ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਮੁਕਤਸਰ ਸਾਹਿਬ ਏਰੀਆ ਮਾਲਕ ਵੀਰਾਂ ਦਾ, ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਗੱਲਬਾਤ ਕਰ ਸਕਦੇ ਹੋ। ਧੌਣ ਧੂਣ ਲੰਬੀ ਆ ਵਛੇਰੇ ਦੀ। ਬਾਕੀ ਚੰਗਾ ਕੱਦ ਕਾਠ ਕਰਨ ਵਾਲਾ ਆਉਣ ਵਾਲੇ ਟਾਈਮ 'ਚ। ਪਾਰਸ ਘੋੜੇ ਦਾ ਇਹ ਬੱਚਾ। ਲਾਸਟ ਤੇ ਆਪਾਂ ਘੋੜੇ ਦੀ ਵੀ ਫੋਟੋ ਲਗਾਤੀ। ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ ਤੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਹੈਗਾ ਜੀ ਨੱਬੇ ਚਾਰ ਸੌ ਅਠਾਰਾਂ ਸੱਤਰ ਨੌ ਸੌ ਬਾਹਠ। ਬਾਕੀ ਇਹ ਘੋੜੇ ਦਾ ਬੱਚਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਇੱਕ ਮਾਲਕ ਵੀਰਾਂ ਲਵੇ ਇਹ ਘੋੜੀ ਹੈ ਜੀ। ਇਹ ਇਹ ਵੀ ਚੰਬੀ ਘੋੜੀ ਹੈ, ਲਾਲ ਚੰਬੀ ਘੋੜੀ ਹੈ ਇਹ। ਉਨਾਹਠ ਪਲੱਸ ਇਹਦੀ ਹਾਈਟ ਹੈ, ਤਿੰਨ ਮਹੀਨਿਆਂ ਦੀ ਇਹ ਗੱਭਣ ਹੈ। ਤਿੰਨ ਮਹੀਨਿਆਂ ਦੀ ਇਹ ਗੱਭਣ ਹੈ ਕੱਲਾਂ ਵਾਲੇ ਚੇਤਕ ਘੋੜੇ ਦੇ ਬੱਚੇ ਤੋਂ। ਬਾਕੀ ਬਸੇਰਾ ਤੇ ਘੋੜੀ ਦੋਵੇਂ ਇੱਕੋ ਘਰੇ ਖੜ੍ਹੇ ਨੇ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਤੁਸੀਂ ਦੇਖ ਸਕਦੇ ਹੋ ਘੋੜੀ ਨੁਕਰੇ ਬੱਚੇ ਦੇਣ ਵਾਲੀ ਹੈ। ਜੇ ਕਿਸੇ ਨੂੰ ਆਉਂਦੀਆਂ ਨੇ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਗੱਲਬਾਤ ਕਰ ਸਕਦਾ। ਤਿੰਨ ਮਹੀਨਿਆਂ ਦੀ ਘੋੜੀ ਇਹ ਗੱਭਣ ਆ, ਕੱਲਾਂ ਵਾਲੇ ਚੇਤਕ ਘੋੜੇ ਦੇ ਬੱਚੇ ਤੋਂ। ਮਾਲਕਾਂ ਨੇ ਇਹ ਤਾਂ ਨਹੀਂ ਦੱਸਿਆ ਵੀ ਗੱਭਣ ਚੈੱਕ ਪਾਸ ਆ। ਬਾਕੀ ਮੁਕਤਸਰ ਸਾਹਿਬ ਏਰੀਆ ਮਾਲਕ ਵੀਰਾਂ ਦਾ, ਨੰਬਰ ਸਕਰੀਨ ਤੇ ਹੈ। ਉਨਾਹਠ ਪਲੱਸ ਇਹਦੀ ਹਾਈਟ ਹੈ, ਤਿੰਨ ਮਹੀਨਿਆਂ ਦੀ ਗੱਭਣ ਹੈ। ਬਾਕੀ ਬਾਡੀ ਬਣਤਰ ਮਜ਼ਬੂਤ ਹੈ, ਨੁਕਰੇ ਬੱਚੇ ਦੇਣ ਦੇ ਚਾਂਸ ਨੇ ਤੇ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ। ਬਾਕੀ ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇੱਕ ਇਹ ਘੋੜੀ, ਕੰਨਾਂ ਕੁੰਨਾਂ ਦੇ ਸ਼ੌਕੀਨ ਆ ਪੂਰੀ, ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਵੀ ਮਜ਼ਬੂਤ ਹੈ। ਬਾਕੀ ਦੋ ਮਹੀਨੇ ਹੋ ਗਏ ਇਹਨੂੰ ਸੂਈ ਨੂੰ ਜੀ। ਪਹਿਲਾਂ ਇਹਨੇ ਨੁਕਰੀ ਬਸੇਰੀ ਦਿੱਤੀ ਆ, ਉਹ ਵੀ ਸੇਲ ਦੇ ਲਈ ਹੈ। ਬਾਕੀ ਮੌਕੇ ਤੇ ਇਹ ਖਾਲੀ ਹੈ ਹੁਣ। ਤੇ ਮਗਰ ਇਹਦੇ ਹੈਗੀ ਹੈ ਜੀ ਹਾਥੀ ਘੋੜੇ ਦੀ ਪੋਤੀ, ਸੱਠ ਇੰਚ ਇਹਦੀ ਹਾਈਟ ਹੈ। ਬਾਕੀ ਮੱਥੇ ਤੇ ਇਹਦੇ ਦਗਾੜਾ ਜੀ। ਤੇ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ। ਮਲੌਟ ਏਰੀਆ ਮਾਲਕ ਵੀਰਾਂ ਦਾ। ਬਾਕੀ ਇਹ ਇਹਦੇ ਮਗਰ ਬਸੇਰੀ ਹੈ ਜੀ। ਬਾਕੀ ਸਵਾਰੀ ਦੀ ਪਾਸ ਹੈਗੀ ਘੋੜੀ।
ਇਹ ਦੋ ਮਹੀਨੇ ਬਸੇਰੀ ਦੀ ਉਮਰ ਹੈ ਜੀ। ਜੋੜਾ ਹੀ ਸੇਲ ਕਰਨਾ ਮਾਲਕ ਵੀਰਾਂ ਨੇ। ਮਲੋਟ ਏਰੀਆ ਮਾਲਕ ਵੀਰਾਂ ਦਾ। ਤਿੰਨ ਲੱਖ ਪੰਜਾਹ ਹਜ਼ਾਰ ਰੁਪਇਆ ਮੁੱਲ ਕਰਦੇ ਆ। ਮਾਲਕਾਂ ਦਾ ਨੰਬਰ ਚੱਲ ਰਿਹਾ ਜੀ ਸਕਰੀਨ ਤੇ, ਨੜਿਨਵੇਂ ਅੱਠ ਸੌ ਚੌਵੀ ਤਿੰਨ ਜ਼ੀਰੋ ਸਤੱਤਰ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ। ਬਾਕੀ ਮੌਕੇ ਤੇ ਥੋੜ੍ਹਾ ਮੋਟਾ ਮਾਣ ਤਾਣ ਕਰ ਦੇਣਗੇ ਜੀ ਮਾਲਕ ਵੀਰ। ਬਾਕੀ ਤੁਸੀਂ ਚਾਲ ਚੂਲ ਚੈੱਕ ਕਰ ਸਕਦੇ ਹੋ, ਸਵਾਰੀ ਸਵੂਰੀ ਦੀ ਬਿਲਕੁਲ ਪਾਸ ਹੈ। ਬਾਕੀ ਸ਼ੌਕੀਨ ਹੈ ਘੋੜੀ, ਬਾਡੀ ਬਣਤਰ ਵੀ ਮਜ਼ਬੂਤ ਹੈ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋਗੇ। ਹਾਥੀ ਘੋੜੇ ਦੀ ਪੋਤੀ ਹੈ ਜੀ ਬਸੇਰੀ ਹੈ ਜਿਹੜੀ ਇਹਦੇ ਮਗਰ। ਬਾਕੀ ਦੋ ਮਹੀਨੇ ਘੋੜੀ ਨੂੰ ਸੂਈ ਨੂੰ ਹੋ ਗਏ। ਤੇ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਗੱਲਬਾਤ ਕਰ ਸਕਦਾ ਹੈ। ਬਾਕੀ ਮਲੋਟ ਏਰੀਆ ਮਾਲਕ ਵੀਰਾਂ ਦਾ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ ਜੋੜੇ ਦਾ ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ। ਮੌਕੇ ਤੇ ਕਹਿੰਦੇ ਥੋੜ੍ਹਾ ਮੋਟਾ ਮਾਣ ਤਾਨ ਹੋ ਜਾਊਗਾ। ਬਾਕੀ ਬਸੇਰੀ ਵੀ ਸ਼ੌਕੀਨ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ ਵੀਡੀਓ ਦੇ ਅੰਦਰ। ਕਰੰਟ ਕਰੰਟ ਪੂਰਾ ਬਸੇਰੀ 'ਚ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ ਤੇ ਬਾਡੀ ਬਣਤਰ ਵੀ ਬਸੇਰੀ ਦਾ ਮਜ਼ਬੂਤ ਹੈ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਅੰਦਰ, ਸਵਾਰੀ ਦੀ ਘੋੜੀ ਬਿਲਕੁਲ ਪਾਸ ਹੈ। ਬਾਕੀ ਪੇਟਲ ਘੋੜੀ ਆ, ਵਧੀਆ ਬੱਚੇ ਪੈਦਾ ਕਰਨ ਵਾਲੀ ਹੈ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਉਹ ਗੱਲਬਾਤ ਕਰ ਲਿਓ, ਮਾਲਕਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਆਪਣੇ ਨੱਬੇ ਚਾਰ ਸੌ ਅਠਾਰਾਂ ਸੱਤਰ ਨੌ ਸੌ ਬਾਹਠ ਵਾਲੇ ਨੰਬਰ ਤੇ ਫੋਟੋ ਵੀਡੀਓ ਭੇਜ ਕੇ ਆਪਦੀ YouTube channel ਉੱਤੇ ਆਪਣੇ ਉੱਤੇ ਐਡ ਲਵਾ ਸਕਦਾ ਜੀ ਆਪਦੇ ਜਾਨਵਰ ਦੀ। ਬਾਕੀ ਤੁਸੀਂ ਦੇਖ ਸਕਦੇ ਹੋਗੇ ਬਸੇਰੀ, ਮਾਲਕਾਂ ਨੇ ਨਮਾਈ ਨਮੂਈ ਤਾਂ ਹੈ ਨਹੀਂ, ਐਵੇਂ ਸਿੰਪਲ ਵੀਡੀਓ ਬਣਾਈ ਹੈ। ਬਾਕੀ ਕੰਨਾਂ ਕੁੰਨਾਂ ਦੀ ਬਿਊਟੀ ਚੈੱਕ ਕਰ ਸਕਦੇ ਹੋ ਤੁਸੀਂ ਘੋੜੀ ਦੀ, ਬਸੇਰੀ ਵੀ ਦੇਖ ਸਕਦੇ ਹੋ। ਆਉਣ ਵਾਲੇ ਟਾਈਮ 'ਚ ਬਸੇਰੀ ਚੰਗਾ ਕੱਦ ਕਾਠ ਕਰਨ ਵਾਲੀ ਹੈ। ਘੋੜੀ ਦੀ ਹਾਈਟ ਹੈਗੀ ਹੈ ਜੀ ਸੱਠ ਇੰਚ। ਬਾਕੀ ਵੀਡੀਓ ਦੇ ਅੰਦਰ ਤੁਸੀਂ ਚੈੱਕ ਹੀ ਕਰ ਸਕਦੇ ਹੋ, ਬਾਲ ਮੱਥੇ ਤੇ ਗਾੜਾ ਇਹਦੇ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਕਾਲੀ ਚੰਬੀ ਘੋੜੀ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ ਤੇ ਇਹ ਨੁਕਰੇ ਬੱਚੇ ਵੀ ਦਿੰਦੀ ਹੈ ਤੇ ਮਾਰਵਾੜੀ ਬੱਚੇ ਵੀ ਦਿੰਦੀ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ, ਬਾਡੀ ਬਣਤਰ ਮਜ਼ਬੂਤ ਹੈ ਪੂਰਾ ਘੋੜੀ ਦਾ। ਤੇ ਇਕਾਹਠ ਇੰਚ ਦੀ ਹੈਗੀ ਹੈ ਜੀ ਹਾਈਟ, ਇਕਾਹਠ ਇੰਚ ਦੀ ਹਾਈਟ ਹੈ। ਮੌਕੇ ਤੇ ਇਹ ਵੀਹ ਦਿਨਾਂ ਦੀ ਗੱਭਣ ਹੈ ਜੀ, ਜੈਰਾਜ ਘੋੜੇ ਤੋਂ, ਮਾਰਵਾੜੀ ਘੋੜੇ ਤੋਂ, ਜਿਹੜਾ ਕਿ ਬਾਬਾ ਜੀਤਾ ਸਟੱਡ ਫਾਰਮ ਵਾਲਿਆਂ ਕੋਲ ਆ। ਬਾਕੀ ਜ਼ਿਲ੍ਹਾ ਮਾਲਕ ਵੀਰਾਂ ਦਾ ਹੈਗਾ ਜੀ ਲੁਧਿਆਣਾ, ਉਹ ਲੁਧਿਆਣਾ ਤੇ ਉੱਥੇ ਖੜ੍ਹੀ ਹੈ ਇਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ।
ਉੱਥੇ ਮਾਲਕ ਵੀਰਾਂ ਕੋਈ ਪਿੰਡ ਆ, ਉੱਥੇ ਖੜ੍ਹੀ ਹੈ ਇਹ। ਅੱਠ ਸਾਲ ਇਹਦੀ ਉਮਰ ਹੈ। ਬਾਕੀ ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਅੰਦਰ, ਘੋੜੀ ਸ਼ੌਕੀਨ ਹੈ, ਬੋਡੀ ਬਣਤਰ ਪੂਰਾ ਮਜ਼ਬੂਤ ਹੈ ਘੋੜੀ ਦਾ, ਧੌਣ ਧੂਣ ਵੀ ਲੰਬੀ ਹੈ। ਬਾਕੀ ਸਵਾਰੀ ਦੀ ਬਿਲਕੁਲ ਪਾਸ ਹੈ, ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਹੈ ਤੇ ਨੁਕਰੇ ਬੱਚੇ ਵੀ ਦਿੰਦੀ ਹੈ ਇਹ ਜੀ, ਮਾਰਵਾੜੀ ਬੱਚੇ ਵੀ ਦਿੰਦੀ ਆ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਮਾਲਕਾਂ ਦੇ ਨਾਲ ਕਰ ਲਿਓ ਸੰਪਰਕ। ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਸਤਾਨਵੇਂ ਸੱਤ ਸੌ ਨੜਿਨਵੇਂ ਨੱਬੇ ਪੰਜ ਸੌ ਬਾਈ। ਬਾਕੀ ਸਵਾਰੀ ਦੀ ਬਿਲਕੁਲ ਪਾਸ ਹੈ, ਚਾਲ ਚੂਲ ਸੋਹਣੀ ਤੁਰਦੀ ਹੈ। ਬਾਕੀ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਜੀ ਤਾਂ ਕਰ ਲਿਓ ਗੱਲਬਾਤ। ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬੋਡੀ ਬਣਤਰ ਮਜ਼ਬੂਤ ਹੈ। ਮੌਕੇ 'ਤੇ ਵੀਹ ਦਿਨਾਂ ਦੀ ਮੇਟ ਕਰਵਾਈ ਹੋਈ ਹੈ ਜੈਰਾਜ ਘੋੜੇ ਤੋਂ, ਜਿਹੜਾ ਕਿ ਬਾਬਾ ਜੀਤਾ ਸਟੱਡ ਫਾਰਮ ਵਾਲਿਆਂ ਕੋਲ ਆ। ਬਾਕੀ ਘੋੜਾ ਵੀ ਚੰਗਾ ਉਹ, ਕੱਦ ਕਾਠ ਵੀ ਚੰਗਾ ਅਤੇ ਉਹਦਾ ਵੀ ਪੂਰਾ ਬੋਡੀ ਬਣਤਰ ਮਜ਼ਬੂਤ ਹੈ ਅਤੇ ਘੋੜੀ ਵੀ ਵਧੀਆ ਬੱਚੇ ਪੈਦਾ ਕਰਨ ਵਾਲੀ ਹੈਗੀ। ਨੁਕਰੇ ਬੱਚੇ ਵੀ ਦਿੰਦੀ ਹੈ ਅਤੇ ਮਾਰਵਾੜੀ ਬੱਚੇ ਵੀ ਦਿੰਦੀ ਹੈ। ਬਾਕੀ ਘੋੜੀ ਦਾ ਵੀ ਪੂਰਾ ਬੋਡੀ ਬਣਤਰ ਮਜ਼ਬੂਤ ਹੈ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਮਾਲਕਾਂ ਨਾਲ ਕਰ ਲਿਓ ਸੰਪਰਕ। ਬਾਕੀ ਇਕਾਹਠ ਇੰਚ ਹਾਈਟ ਹੈ ਘੋੜੀ ਦੀ, ਹਾਈਟ ਵੀ ਚੰਗੀ ਹੈ ਅਤੇ ਚੰਗੇ ਬੱਚੇ ਪੈਦਾ ਕਰਨ ਵਾਲੀ ਹੈ ਘੋੜੀ। ਨੁਕਰੇ ਬੱਚੇ ਵੀ ਦਿੰਦੀ ਹੈ ਅਤੇ ਮਾਰਵਾੜੀ ਬੱਚੇ ਵੀ ਦਿੰਦੀ ਹੈ। ਅੱਠ ਸਾਲ ਇਹਦੀ ਉਮਰ ਹੈਗੀ ਹੈਗੀ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ ਹੈ। ਅਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਚੰਬੀ ਘੋੜੀ, ਕਾਲੀ ਚੰਬੀ ਇਹ ਘੋੜੀ ਹੈ। ਬਾਕੀ ਜੇ ਆਪਾਂ ਇਹਦੇ ਕੱਦ ਦੀ ਗੱਲ ਕਰੀਏ ਤਾਂ ਉਣਾਹਠ ਪਲੱਸ ਇਹਦਾ ਕੱਦ ਹੈ ਜੀ। ਬਾਕੀ ਮੌਕੇ 'ਤੇ ਘੋੜੀ ਇਹ ਗੱਭਣ ਹੈ ਬਾਰਾਂ ਤੇਰਾਂ ਦਿਨਾਂ ਦੀ ਅਤੇ ਏਰੀਆ ਮਾਲਕ ਵੀਰਾਂ ਦਾ ਹੈਗਾ ਮਾਨਸਾ ਜ਼ਿਲ੍ਹਾ। ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਪਿੰਡ ਆ, ਉੱਥੇ ਖੜ੍ਹੀ ਹੈ ਇਹ ਮਾਲਕਾਂ ਲਵੇ। ਬਾਕੀ ਮੌਕੇ 'ਤੇ ਹੁਣ ਮਾਲਕ ਵੀਰਾਂ ਨੇ ਦੱਸਿਆ ਵੀ ਥੋੜ੍ਹੀ ਜਿਹੀ ਲਿੱਸੀ ਹੈ ਇਹ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਵਸੇਰੀ ਇਹ ਵੀ ਸੋ ਘੋੜੀ ਇਹ ਵੀ ਸੋਹਣੀ ਹੈ ਜੀ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਵਧੀਆ ਕੁੰਡੀ ਵਾਲਾ ਕੰਨ ਹੈ। ਬਾਕੀ ਚੰਗੇ ਬੱਚੇ ਪੈਦਾ ਕਰਨ ਵਾਲੀ ਹੈ ਇਹ ਵੀ ਘੋੜੀ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਨੱਚਦੀ ਨੁੱਚਦੀ ਪੂਰਾ ਘੋੜੀ, ਸਾਊ ਸੀਲ ਪੂਰੀ ਹੈ, ਪੂਰਾ ਠੰਡਾ ਸੁਭਾਅ ਗਾ ਘੋੜੀ ਦਾ। ਬਾਕੀ ਕੱਦ ਇਹਦਾ ਹੈਗਾ ਜੀ ਉਣਾਹਠ ਪਲੱਸ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਇਹ ਘੋੜੇ ਤੋਂ ਇਹ ਜੀ ਗੱਭਣ ਹੈਗੀ ਬਾਰਾਂ ਤੇਰਾਂ ਦਿਨਾਂ ਦੀ। ਬਾਕੀ ਤੁਸੀਂ ਮਾਲਕਾਂ ਨਾਲ ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਮੌਕੇ 'ਤੇ ਮਾਲਕਾਂ ਨੇ ਦੱਸਿਆ ਵੀ ਥੋੜ੍ਹੀ ਜਿਹੀ ਲਿੱਸੀ ਹੈਗੀ। ਬਾਕੀ ਇਹ ਪੁਰਾਣੀਆਂ ਫੋਟੋ ਵੀਡੀਓ ਨੇ ਮਾਲਕਾਂ ਲਵੇ। ਬਾਕੀ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਲਿਓ, ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਬਾਕੀ ਆਪਣੀ ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਆ ਕਰੋ ਜੀ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਆਪਾਂ ਤੁਹਾਡੇ ਲਈ ਇੱਦਾਂ ਦੇ ਜਾਨਵਰ ਸੇਲ ਦੇ ਲਈ ਰੋਜ਼ ਲੈ ਕੇ ਆਉਂਦੇ ਰਹਾਂਗੇ। ਬਾਕੀ ਸਵਾਰੀ ਸਵੂਰੀ ਦੀ ਬਿਲਕੁਲ ਪਾਸ ਹੈ, ਸਾਊ ਸੀਲ, ਪੂਰਾ ਠੰਡਾ ਸੁਭਾਅ ਘੋੜੀ ਦਾ, ਕਿਵੇਂ ਮਰਜ਼ੀ ਬੱਚੇ ਬੱਚੇ ਸਵਾਰੀ ਕਰੀ ਜਾਣ। ਬਾਕੀ ਤੁਸੀਂ ਦੇਖ ਹੀ ਸਕਦੇ ਹੋਗੇ ਵੀਡੀਓ ਦੇ ਅੰਦਰ।
ਉਨਾਹਠ ਪਲੱਸ ਇਹਦੀ ਹਾਈਟ ਹੈ, ਬਾਰਾਂ ਤੇਰਾਂ ਦਿਨਾਂ ਦੀ ਇਹ ਮੇਟ ਕਰਵਾਈ ਹੋਈ ਹੈ ਜੀ ਨੁਕਰੇ ਘੋੜੇ ਤੋਂ। ਬਾਕੀ ਘੋੜਾ ਵੀ ਚੰਗਾ, ਕੱਦ ਕਾਠ ਵੀ ਘੋੜੇ ਦਾ ਚੰਗਾ। ਕਿਹੜੇ ਘੋੜੇ ਦਾ ਬੱਚਾ ਤੁਸੀਂ ਉਹ ਮਾਲਕਾਂ ਨਾਲ ਕੰਫਰਮ ਕਰ ਸਕਦੇ ਹੋ ਜੀ। ਬਾਕੀ ਨੱਚਦੀ ਵੀ ਹੈ ਇਹ ਘੋੜੀ, ਚਾਲ ਚੂਲ ਦੇਖੋ, ਚਾਲ ਚੈੱਕ ਕਰੋ ਤੁਸੀਂ ਘੋੜੀ ਦੀ। ਬੱਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਕਾਲੀ ਚੰਬੀ ਬਸੇਰੀ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਇਹਦਾ ਵੀ ਮਜ਼ਬੂਤ ਹੈ ਤੇ ਦੋ ਦੰਦ ਇਹ ਲੱਗੀ ਹੈ, ਉਨਾਹਠ ਪਲੱਸ ਇਹਦੀ ਹਾਈਟ ਹੈ। ਬਾਕੀ ਹੋਰ ਵੀ ਕੱਦ ਕਰਨਾ ਹਜੇ ਬਸੇਰੀ ਨੇ। ਜ਼ਿਲ੍ਹਾ ਮਾਲਕ ਵੀਰਾਂ ਦਾ ਹੈਗਾ ਜੀ ਬਠਿੰਡਾ, ਗਿੱਦੜਬਾਹਾ ਤੋਂ ਦਸ ਕਿਲੋਮੀਟਰ ਪਿੰਡ ਪੈਂਦਾ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਚੰਗੀ ਬਸੇਰੀ ਹੈਗੀ, ਉਨਾਹਠ ਪਲੱਸ ਇਹਦੀ ਹਾਈਟ ਹੈ, ਦੋ ਦੰਦ ਹਜੇ ਲੱਗੀ ਹੈ। ਬਾਕੀ ਚੰਗਾ ਕੱਦ ਕਾਠ ਕਰਨ ਵਾਲੀ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ ਤੇ ਚੰਗੇ ਬੱਚੇ ਪੈਦਾ ਕਰਨ ਵਾਲੀ ਹੈ। ਜੇ ਕਿਸੇ ਨੂੰ ਆਉਂਦੀ ਹੈ ਇਹ ਪਸੰਦ, ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਬਾਕੀ ਕੰਨ ਕੁੰਨ ਤੁਸੀਂ ਚੈੱਕ ਕਰ ਸਕਦੇ ਹੋ ਤੇ ਚਿੱਟਾਪਣ ਬਹੁਤ ਜ਼ਿਆਦਾ ਆ ਬਸੇਰੀ ਦੇ ਅੰਦਰ। ਬਾਕੀ ਨੁਕਰੇ ਬੱਚੇ ਦੇਣ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਆ ਇਹ ਜਾਨਵਰ ਦੇ। ਤੇ ਜ਼ਿਲ੍ਹਾ ਬਠਿੰਡਾ ਮਾਲਕ ਵੀਰਾਂ ਦਾ, ਗਿੱਦੜਬਾਹਾ ਤੋਂ ਦਸ ਕਿਲੋਮੀਟਰ ਦੂਰ ਪਿੰਡ ਆ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਗਈ ਜੀ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਧੌਣ ਧੂਣ ਲੰਬੀ ਹੈ, ਸੁੰਬ ਸੰਬ ਬੜਾ ਮਜ਼ਬੂਤ ਹੈ ਬਸੇਰੀ ਦਾ ਤੇ ਬਾਡੀ ਬਣਤਰ ਵੀ ਮਜ਼ਬੂਤ ਹੈ ਪੂਰਾ ਵਧੀਆ, ਪੂਰੀ ਸਾਂਭੀ ਹੋਈ ਬਸੇਰੀ ਹੈ ਜੀ। ਬਾਕੀ ਮਾਲਕਾਂ ਦਾ ਨੰਬਰ ਸਕਰੀਨ ਤੇ ਹੈ। ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਆਪਣੇ ਨੱਬੇ ਚਾਰ ਸੌ ਅਠਾਰਾਂ ਸੱਤਰ ਨੌ ਸੌ ਬਾਹਠ ਵਾਲੇ ਨੰਬਰ ਤੇ ਫੋਟੋ ਵੀਡੀਓ ਭੇਜ ਸਕਦਾ ਜੀ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।